ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ। ਪ੍ਰਭ ਕੈ ਸਿਮਰਨ ਦਰਗਾਹ ਮਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਪ੍ਰਭ ਕੈ ਸਿਮਰਨ ਸੋ ਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੋ ਪਾਈ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੋ ਪਾਈ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠਣ ਦਾ ਜੋ ਸਾਨੂੰ ਸਭਨਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ। ਪਾਵਨ ਅਸਥਾਨਾਂ ਦੇ ਉੱਪਰ ਚੱਲ ਰਹੀ ਸ੍ਰੀ sukhmani sahib ਬਾਣੀ ਦੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਆਓ ਜੁੜਨਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਪਿਆਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਬਾਣੀ ਦੇ ਵਿੱਚ ਮਾਲਕ ਦੇ ਪਰਮਾਤਮਾ ਦੇ ਨਾਮ ਦੀ ਬੜੀ ਵਡਿਆਈ ਕੀਤੀ ਹੈ ਤੇ ਉਸੇ ਹੀ ਪਰਮਾਤਮਾ ਦੇ ਨਾਮ ਦੀਆਂ ਬਰਕਤਾਂ, ਸਿਮਰਨ ਦੀਆਂ ਬਰਕਤਾਂ ਨੂੰ ਬਿਆਨ ਕਰਦਿਆਂ ਹੋਇਆਂ ਮੇਰੇ ਸਤਿਗੁਰਾਂ ਨੇ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਇਹ sukhmani sahib ਬਾਣੀ ਨੂੰ ਉਚਾਰਿਆ, ਇਹਦੇ ਵਿੱਚ ਮੇਰੇ ਸਤਿਗੁਰਾਂ ਨੇ ਸਭਨਾਂ ਤੋਂ ਪਹਿਲਾਂ ਆਰੰਭਤਾ ਹੀ ਪਰਮਾਤਮਾ ਦੇ ਸਿਮਰਨ ਤੋਂ ਕੀਤੀ ਕਿ ਭਲਿਆ ਜਿਹੜਾ ਤੇਰਾ ਮਕਸਦ ਹੈ, ਜਿਹੜਾ ਤੇਰਾ ਮਨੋਰਥ ਹੈ, ਜਿਸ ਕਾਰਜ ਲਈ ਤੂੰ ਸੰਸਾਰ ਦੇ ਅੰਦਰ ਆਇਆ ਹੈ, ਜਿਸ ਮਨੋਰਥ ਨੂੰ ਤੂੰ ਲੈ ਕੇ ਆਇਆ ਹੈ, ਪਹਿਲਾਂ ਤੈਨੂੰ ਉਸ ਮਨੋਰਥ ਦੇ ਬਾਰੇ ਪਤਾ ਹੋਵੇ, ਤੇ ਦੂਸਰਾ ਜਦੋਂ ਤੂੰ ਉਸ ਮਨੋਰਥ ਦੇ ਵੱਲ ਤੁਰੇਂਗਾ, ਉਸ ਰਸਤੇ ਦੇ ਉੱਤੇ ਤੁਰੇਂਗਾ, ਤੇ ਮਾਲਕ ਤੈਨੂੰ ਕੀ ਬਰਕਤਾਂ ਤੇਰੀ ਝੋਲੀ ਦੇ ਵਿੱਚ ਪਾਵੇਗਾ। ਦੁਨੀਆ ਦੇ ਉੱਤੇ ਕੁਝ ਅਜਿਹੀਆਂ ਚੀਜ਼ਾਂ ਨੇ, ਕੁਝ ਅਜਿਹੇ ਪਦਾਰਥ ਨੇ, ਹਰ ਬੰਦਾ ਕਹਿੰਦਾ ਵੀ ਮੇਰੀ ਝੋਲੀ ਦੇ ਵਿੱਚ ਇਹ ਚੀਜ਼ਾਂ ਪੈ ਜਾਣ, ਮੇਰੇ ਕੋਲ ਰਿੱਧੀਆਂ ਆ ਜਾਣ, ਮੇਰੇ ਕੋਲ ਸਿੱਧੀਆਂ ਆ ਜਾਣ, ਮੇਰੇ ਜਿਹੜੇ ਖਜ਼ਾਨੇ ਨੇ ਇਹ ਖਜ਼ਾਨੇ ਭਰੇ ਰਹਿਣ, ਭਾਵੇਂ ਉਹ ਪੈਸੇ ਦੇ ਕਰਕੇ ਹੋਣ, ਭਾਵੇਂ ਉਹ ਅਨਾਜ ਦੇ ਕਰਕੇ ਹੋਣ, ਧੀਆਂ ਪੁੱਤਰਾਂ ਦੇ ਕਰਕੇ ਹੋਣ, ਕਿਸੇ ਵੀ ਕਰਕੇ ਇਹ ਜਿਹੜੇ ਖਜ਼ਾਨੇ ਹੋਣ ਵੀ ਇਹ ਖਜ਼ਾਨੇ ਭਰਪੂਰ ਰਹਿਣ, ਹਰ ਸਮੇਂ ਭਰੇ ਰਹਿਣ। ਤੇ ਕਈ ਵਾਰੀ ਬੰਦੇ ਦੀ ਜਿਹੜੀ ਸਾਰੀ ਜ਼ਿੰਦਗੀ ਹੀ ਇਸ ਚੀਜ਼ ਦੇ ਵਿੱਚ ਲੰਘ ਜਾਂਦੀ ਹੈ, ਉਹ ਇਹਨਾਂ ਖਜ਼ਾਨਿਆਂ ਨੂੰ ਪ੍ਰਾਪਤ ਕਰਨ ਦੇ ਲਈ। ਪਰ ਮੇਰੇ ਸਤਿਗੁਰਾਂ ਨੇ ਅੱਜ ਬਖਸ਼ਿਸ਼ ਕੀਤੀ, ਕਹਿਣ ਲੱਗੇ ਵੀ ਭਲਿਆ ਵੀ ਪ੍ਰਮਾਤਮਾ ਦਾ ਜਿਹੜਾ ਸਿਮਰਨ ਹੈ ਨਾ, ਜਦੋਂ ਬੰਦਾ ਕੋਈ ਸੱਚੇ ਮਨ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਪ੍ਰਮਾਤਮਾ ਦਾ ਸਿਮਰਨ ਕਰਦਾ ਹੈ, ਪਰਮਾਤਮਾ ਨੂੰ ਚੇਤੇ ਕਰਦਾ ਹੈ, ਜਿਨ੍ਹਾਂ ਪਦਾਰਥਾਂ ਦੇ ਪਿੱਛੇ, ਜਿਨ੍ਹਾਂ ਰਿੱਧੀਆਂ ਦੇ ਕਰਕੇ, ਜਿਨ੍ਹਾਂ ਸਿੱਧੀਆਂ ਦੇ ਪਿੱਛੇ ਸਾਰੀ ਦੁਨੀਆ ਭੱਜੀ ਫਿਰਦੀ ਹੈ, ਪਰਮਾਤਮਾ ਤਰੁੱਠ ਕੇ ਉਹਨਾਂ ਦੀਆਂ ਝੋਲੀ ਦੇ ਵਿੱਚ ਇਹ ਜਿਹੜੀਆਂ ਦਾਤਾਂ ਪਾ ਦਿੰਦਾ ਜੀ। ਆਪਾਂ ਸਤਿਗੁਰਾਂ ਦੀ ਬਾਣੀ ਦਾ ਇੱਕ ਤੁਸੀਂ ਬਚਨ ਪੜ੍ਹੋ, ਤੀਸਰੇ ਪਾਤਸ਼ਾਹ ਦਾ ਬਚਨ ਹੈ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਸਿੱਖ ਆਏ, ਆ ਕੇ ਸਵਾਲ ਕੀਤਾ, ਕਹਿਣ ਲੱਗਾ ਸੱਚੇ ਪਾਤਸ਼ਾਹ, ਜਿਹੜੇ ਮਾਲਕ ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜ ਜਾਂਦੇ ਨੇ, ਭਗਤ ਬੰਦਗੀ ਦੇ ਨਾਲ ਜੁੜ ਜਾਂਦੇ ਨੇ, ਫਿਰ ਉਹ ਦੁਨੀਆ ਦੇ ਪਦਾਰਥਾਂ ਤੋਂ ਉਪਰਾਮ ਕਿਉਂ ਹੋ ਜਾਂਦੇ ਨੇ? ਕਿਉਂਕਿ ਸਾਰੇ ਹੀ ਲੋਕ ਦੁਨੀਆ ਦੇ ਪਦਾਰਥਾਂ ਦੇ ਪਿੱਛੇ ਭੱਜੇ ਫਿਰਦੇ ਨੇ। ਹਰ ਬੰਦੇ ਨੂੰ ਆਪ ਮਨ ਦੇ ਵਿੱਚ ਹੁੰਦੀ ਹੈ ਵੀ ਮੇਰੇ ਕੋਲ ਸ਼ਕਤੀ ਹੋਵੇ, ਮੇਰੇ ਕੋਲ ਤਾਕਤ ਹੋਵੇ। ਤੇ ਪਰ ਸੱਚੇ ਪਾਤਸ਼ਾਹ ਨੂੰ ਜਦੋਂ ਸਵਾਲ ਕੀਤਾ ਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਇੱਕੋ ਗੱਲ ਆਖੀ, ਕਹਿਣ ਲੱਗੇ ਭਲਿਆ ਦੁਨੀਆ ਦੇ ਜਿਹੜੇ ਲੋਕ ਨੇ, ਦੁਨੀਆ ਦੇ ਲੋਕ ਇਹਨਾਂ ਦੇ ਪਿੱਛੇ ਭੱਜਦੇ ਨੇ, ਆਖਦੇ ਨੇ ਸਾਨੂੰ ਇਹ ਚੀਜ਼ਾਂ ਪ੍ਰਾਪਤ ਹੋ ਜਾਣ, ਤੇ ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਦੀਆਂ ਨੇ ਵੀ ਤੁਸੀਂ ਮੇਰੇ ਪਿੱਛੇ ਚੱਲੀ ਫਿਰੋ।
ਪਰ ਦੂਜੇ ਪਾਸੇ ਜਿਹੜਾ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਨੇ, ਪਰਮਾਤਮਾ ਦੀ ਭਗਤ ਬੰਦਗੀ ਕਰਨ ਵਾਲੇ ਨੇ, ਜਿਨ੍ਹਾਂ ਦੇ ਅਸਲ ਦੇ ਵਿੱਚ ਪਰਮਾਤਮਾ ਨੂੰ ਪਛਾਣ ਲਿਆ ਤੇ ਪਛਾਣ ਕੇ ਆਪਣੀ ਜਿਹੜੀ ਸੁਰਤ ਹੈ, ਸੁਰਤ ਇੱਕ ਦੇ ਨਾਲ ਜੋੜ ਲਈ ਹੈ, ਇੱਕ ਦੇ ਨਾਮ ਦੇ ਵਿੱਚ ਲਾ ਲਈ ਹੈ, ਉਹਨਾਂ ਨੂੰ ਫਿਰ ਰਿੱਧੀਆਂ ਸਿੱਧੀਆਂ ਦੇ ਪਿੱਛੇ, ਖਜ਼ਾਨਿਆਂ ਦੇ ਪਿੱਛੇ ਜਾਣ ਦੀ ਲੋੜ ਨਹੀਂ ਪੈਂਦੀ। ਸਗੋਂ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਇਹ ਉਹਨਾਂ ਦੇ ਪਿੱਛੇ ਲੱਗੀਆਂ ਫਿਰਦੀਆਂ ਨੇ। ਸਤਿਗੁਰਾਂ ਦੀ ਬਾਣੀ ਦਾ ਆਪਾਂ ਬਚਨ ਪੜ੍ਹਦੇ ਹਾਂ ਨਾ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ ਏਕ ਸ਼ਬਦ ਲਿਵ ਲਾਏ। ਅੱਗੇ ਕੀ ਹੈ? ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੈ ਸਦਾ ਵਸਾਏ। ਕਹਿਣ ਲੱਗੇ ਵੀ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਮਾਲਕ ਪਰਮਾਤਮਾ ਨੂੰ ਵਸਾ ਲਿਆ, ਪਰਮਾਤਮਾ ਦਾ ਸਿਮਰਨ ਕਰ ਲਿਆ, ਤੇ ਉਹਨਾਂ ਦੀ ਝੋਲੀ ਦੇ ਵਿੱਚ ਪਹਿਲੀ ਬਰਕਤ ਹੀ ਇਹ ਪੈਂਦੀ ਹੈ ਸਿਮਰਨ ਦੇ ਕਰਕੇ। ਫਿਰ ਉਹ ਪਰਮਾਤਮਾ ਕਦੇ ਵੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਰੁੱਟੀ ਨਹੀਂ ਆਉਣ ਦਿੰਦਾ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੰਦਾ। ਤੇ ਇਹੀ ਬਚਨ ਅੱਜ ਮੇਰੇ ਸਤਿਗੁਰਾਂ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਚਨ ਵਰਤੇ। ਕਹਿਣ ਲੱਗੇ, ਭਲਿਆ ਪਰਮਾਤਮਾ ਦੇ ਸਿਮਰਨ ਦੀ ਤਾਕਤ ਵੇਖ, ਪਰਮਾਤਮਾ ਦਾ ਨਾਮ ਜਪਣ ਦਾ ਮਹਿਮਾ ਵੇਖ, ਵਡਿਆਈ ਵੇਖ ਕੀ ਹੈ। ਸੱਚੇ ਮਨ ਦੇ ਨਾਲ ਜੋ ਸਿਮਰਨ ਕਰਦੇ ਨੇ, ਸਿਮਰਨ ਕਰਨ ਵਾਲਿਆਂ ਦੇ ਪਿੱਛੇ ਇਹ ਰਿੱਧੀਆਂ ਸਿੱਧੀਆਂ ਲੱਗੀਆਂ ਫਿਰਦੀਆਂ ਨੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਮਾਸਟਰ ਤਾਰਾ ਸਿੰਘ ਦਾ ਇੱਕ ਭਰਾ ਹੈ ਭਾਈ ਨਿਰੰਜਨ ਸਿੰਘ, ਉਹਨਾਂ ਦੀ ਲਿਖੀ ਹੋਈ ਇੱਕ ਕਿਤਾਬ ਹੈ, ਕਿਤਾਬ ਬਹੁਤ ਪੁਰਾਣੀ ਹੈ, ਪੰਜਾਬ ਦੇ ਪ੍ਰਸਿੱਧ ਸੰਤ ਮਹਾਂਪੁਰਸ਼। ਉਹਦੇ ਵਿੱਚ ਉਹਨਾਂ ਨੇ ਇੱਕ ਬੜਾ ਪਿਆਰਾ ਜ਼ਿਕਰ ਕੀਤਾ ਵੀ ਕਹਿਣ ਲੱਗੇ ਵੀ ਜਦੋਂ ਕੋਈ ਖੁਸ਼ ਹੋ ਕੇ, ਤਰੁੱਠ ਹੋ ਕੇ ਕਿਸੇ ਨੂੰ ਆਪਣਾ ਇਲਮ ਦੇ ਦੇਵੇ ਨਾ, ਪਰਮਾਤਮਾ ਦੇ ਨਾਮ ਦਾ ਜਿਹਨੂੰ ਇਲਮ ਮਿਲ ਜਾਂਦਾ ਹੈ, ਤੇ ਜਦੋਂ ਬੰਦੇ ਦੇ ਕੋਲੋਂ ਸਭ ਕੁਝ ਚਲਾ ਜਾਵੇ, ਸਭ ਕੁਝ ਜਾਣ ਤੋਂ ਬਾਅਦ ਉਹ ਪਰਮਾਤਮਾ ਖੁਸ਼ ਹੋ ਕੇ ਉਹਦੀ ਝੋਲੀ 'ਚ ਦਾਤ ਪਾ ਦੇਵੇ ਤੇ ਸਭ ਕੁਝ ਦੁਨੀਆ ਦੇ ਪਦਾਰਥ ਉਹਦੀ ਝੋਲੀ ਦੇ ਵਿੱਚ ਆ ਕੇ ਪੈ ਜਾਂਦੇ ਨੇ। ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਬਾਬਾ ਸੰਤ ਸਿੰਘ ਕਮਾਲੀਆ ਵਾਲਿਆਂ ਦਾ। ਉਹ ਕਹਿਣ ਲੱਗੇ ਵੀ ਇੱਕ ਵਾਰੀ ਜਦੋਂ katha ਕਰਨ ਦੇ ਲਈ ਨਾ ਟੋਬਾ ਤੇਜਾ ਸਿੰਘ ਦੇ ਗਏ, ਉੱਥੇ katha ਕਰਦੇ ਪਏ ਨੇ ਤੇ katha ਕਰਦਿਆਂ ਹੋਇਆਂ ਧਿਆਨ ਕੀ ਮਾਰਦੇ ਨੇ, ਵੇਖਦੇ ਨੇ ਵੀ ਪਿੱਛੇ ਕੋਈ ਬੰਦਾ ਬੈਠਾ ਹੋਇਆ, ਅੰਸਾਰੀ ਬੰਦਾ ਜਿਹੜਾ ਪਹਿਰਾਵਾ ਹੈ ਪਹਿਰਾਵਾ ਮੁਸਲਮਾਨਾਂ ਵਾਲਾ ਪਹਿਨਿਆ ਹੋਇਆ, ਤਨ ਦੇ ਉੱਤੇ ਜਿਹੜੇ ਬਸਤਰ ਨੇ ਮੁਸਲਮਾਨਾਂ ਵਾਲਾ ਪਹਿਨਿਆ ਹੋਇਆ, ਬੜੇ ਪਿਆਰ ਦੇ ਨਾਲ ਬੈਠਾ ਪਿਆ, ਧਿਆਨ ਦੇ ਨਾਲ ਵਿਚਾਰਾਂ ਨੂੰ ਸੁਣਦਾ ਪਿਆ। ਜਦੋਂ ਸਮਾਪਤੀ ਹੋਈ, ਸਮਾਪਤੀ ਤੋਂ ਬਾਅਦ ਜਦੋਂ ਉੱਠ ਕੇ ਗਏ ਤੇ ਉਹ ਜਿਹੜਾ ਮੁਸਲਮਾਨ ਵੀਰ ਸੀ, ਉਹ ਮੁਸਲਮਾਨ ਵੀਰ ਵੀ ਉੱਠ ਕੇ ਚਲਾ ਗਿਆ ਪਿੱਛੇ ਪਿੱਛੇ।
ਜਿਸ ਜਗ੍ਹਾ ਤੇ ਜਾ ਕੇ ਬੈਠੇ, ਜਾ ਕੇ ਉਸਨੇ ਨਮਸਕਾਰ ਕੀਤੀ, ਆਪਣੇ ਵੱਲੋਂ ਸਤਿਕਾਰ ਦਿੱਤਾ, ਅਦਬ ਦਿੱਤਾ। ਅਦਬ ਦੇਣ ਤੋਂ ਬਾਅਦ ਕਹਿੰਦੇ ਵੀ ਜਦੋਂ ਮੁਸਲਮਾਨ ਵੀਰ ਇੱਕ ਗੱਲ ਕਹਿਣ ਲੱਗਾ, ਕਹਿਣ ਲੱਗਾ ਬਾਬਾ ਜੀ ਤੁਹਾਡੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਗੱਲਾਂ ਦੇ ਵਿੱਚੋਂ ਹਰ ਬਚਨ ਜਿਹੜਾ ਸੱਚ ਹੈ। ਸੱਚ ਮੈਂ ਵੇਖਿਆ ਵੀ ਠੀਕ ਹੈ, ਲੋਕ ਦੁਨੀਆ ਦੇ ਇਹ ਗੱਲ ਆਖਦੇ ਨੇ, ਜਦੋਂ ਬੰਦੇ ਕੋਲ ਸ਼ੋਹਰਤ ਹੁੰਦੀ ਹੈ, ਜਦੋਂ ਬੰਦੇ ਕੋਲ ਪੈਸਾ ਹੁੰਦਾ ਹੈ ਤੇ ਹਰ ਕੋਈ ਆਪਣਾ ਬਣ ਬਣ ਕੇ ਟੁਕਦਾ ਹੈ, ਹਰ ਕੋਈ ਆਪਣਾ ਬਣ ਜਾਂਦਾ ਹੈ। ਜਦੋਂ ਤੇ ਮੇਰੇ ਕੋਲ ਬਹੁਤ ਕੁਝ ਸੀ, ਮੈਂ ਬੜਾ ਵੱਡਾ ਮਾਲਕ ਸਾਂ, ਬੜਾ ਧਨ ਦਾ ਜਿਹੜਾ ਮੇਰੀਆਂ ਫੈਕਟਰੀਆਂ ਸਨ ਆਪਣੀਆਂ, ਮੈਂ ਮਾਲਕ ਸਾਂ ਕਿਸੇ ਸਮੇਂ। ਤੇ ਜਦੋਂ ਮੇਰੇ ਕੋਲੋਂ ਸਭ ਕੁਝ ਚਲਾ ਗਿਆ, ਇੱਥੋਂ ਤੱਕ ਵੀ ਜਿਹੜੇ ਰਿਸ਼ਤੇਦਾਰ ਸਾਕ ਸੰਬੰਧੀ ਸਨ, ਮੇਰੇ ਆਪਣੇ ਸੱਕੇ ਸਨ, ਕਹਿੰਦੇ ਮੇਰੇ ਆਪਣੇ ਸੱਕੇ ਵੀ ਸਾਥ ਛੱਡ ਕੇ ਚਲੇ ਗਏ। ਇੱਥੋਂ ਤੱਕ ਕਹਿਣ ਲੱਗਾ ਵੀ ਅੱਖਾਂ ਦੇ ਵਿੱਚ ਪਾਣੀ ਹੈ, ਰੋ ਪਿਆ। ਰੋ ਕੇ ਗੱਲ ਕਹਿਣ ਲੱਗਾ ਵੀ ਸੱਚੀ ਗੱਲ ਹੈ, ਗੁਰੂ ਨਾਨਕ ਦਾ ਜਿਹੜਾ ਘਰ ਹੈ ਉਹ ਪੱਲਾ ਜ਼ਰੂਰ ਪਕੜਦਾ ਜੀ। ਕਹਿੰਦੇ ਜਦੋਂ ਵੇਖਿਆ ਨਾ ਵੀ ਰਹਿਣ ਦੇ ਲਈ ਘਰ ਨਾ ਹੋਇਆ, ਦੋ ਟਾਈਮ ਦਾ ਮੇਰੇ ਕੋਲ ਪ੍ਰਸ਼ਾਦਾ ਨਹੀਂ, ਛਕਣ ਦੇ ਲਈ ਕੋਈ ਪੈਸੇ ਨਹੀਂ, ਮੈਂ ਸੋਚਿਆ ਵੀ ਠੀਕ ਹੈ, ਦੁਨੀਆ ਦੇ ਰਿਸ਼ਤੇਦਾਰਾਂ ਮੇਰਾ ਸਾਥ ਛੱਡ ਦਿੱਤਾ ਹੈ, ਲੋਕਾਂ ਨੇ ਮੇਰਾ ਸਾਥ ਛੱਡ ਦਿੱਤਾ ਹੈ, ਆਲੇ ਦੁਆਲੇ ਦੇ ਲੋਕਾਂ ਨੇ ਛੱਡਿਆ, ਪਰ ਰੱਬ ਤਾਂ ਮੇਰੇ ਨਾਲ ਹੈ ਨਾ। ਕਹਿੰਦੇ ਮੈਂ ਤੁਰ ਕੇ ਮਸਜਿਦ ਦੇ ਵਿੱਚ ਗਿਆ, ਉੱਥੇ ਜਿਹੜਾ ਕਾਜੀ ਸੀ, ਕਾਜੀ ਨੂੰ ਜਾ ਕੇ ਮੈਂ ਸਾਰੀ ਆਪਣੀ ਵਾਕਿਆ ਦੱਸੀ ਵੀ ਆਹ ਗੱਲ ਹੈ, ਮੇਰੇ ਨਾਲ ਆਹ ਭਾਣਾ ਵਾਪਰਿਆ, ਕੁਝ ਸਮਾਂ ਇੱਥੇ ਰੁਕਣ ਲਈ ਮਿਲ ਜਾਵੇ, ਕੁਝ ਖਾਣ ਲਈ ਮਿਲ ਜਾਵੇ, ਸਾਨੂੰ ਥੋੜਾ ਜਿਹਾ ਧਰਵਾਸ ਮਿਲ ਜਾਵੇਗਾ। ਕਹਿਣ ਲੱਗੇ ਵੀ ਜਦੋਂ ਉੱਥੇ ਗਿਆ ਤੇ ਕਾਜੀ ਨੇ ਗੱਲ ਆਖੀ ਵੀ ਭਲਿਆ ਮੇਰੀ ਤੇ ਆਪ ਰੋਟੀ ਬੜੀ ਮੁਸ਼ਕਲ ਚੱਲਦੀ ਹੈ, ਵੀ ਮੈਂ ਤੈਨੂੰ ਪ੍ਰਸ਼ਾਦਾ ਕਿੱਥੋਂ ਦਵਾਂ, ਮੈਂ ਤੈਨੂੰ ਕਿੱਥੋਂ ਰੋਟੀ ਦਵਾਂ। ਤੇ ਉਹਨੇ ਮੈਨੂੰ ਇੱਕ ਰਸਤਾ ਦੱਸਿਆ ਵੀ ਏਦਾਂ ਕਰ, ਆ ਕੁਝ ਦੂਰੀ ਦੇ ਉੱਤੇ ਗੁਰੂ ਘਰ ਹੈ, ਉਸ ਗੁਰੂ ਘਰ ਦੇ ਵਿੱਚ ਤੂੰ ਤੁਰ ਜਾ। ਕਹਿੰਦੇ ਜਦੋਂ ਮੈਂ ਇੱਥੇ ਆਇਆ, ਮੈਂ ਆਪਣੀ ਪਤਨੀ ਦੇ ਨਾਲ, ਪਰਿਵਾਰ ਦੇ ਨਾਲ ਸਾਂ। ਕਹਿੰਦੇ ਆਇਆ ਤੇ ਇੱਥੇ ਜਿਹੜੇ ਬਾਬਾ ਜੀ ਸਨ ਉਹਨਾਂ ਨੂੰ ਆ ਕੇ ਮਿਲਿਆ, ਆਪਣੀ ਸਾਰੀ ਗੱਲ ਦੱਸੀ ਤੇ ਗੱਲ ਦੱਸਣ ਤੋਂ ਬਾਅਦ ਉਹ ਕਹਿਣ ਲੱਗੇ ਵੀ ਏਦਾਂ ਕਰ ਵੀ ਭਲਿਆ ਵੇਖ, ਜਿੱਥੇ ਮੈਂ ਪ੍ਰਸ਼ਾਦਾ ਪਿਆ ਛਕਣਾ ਵਾਂ, ਜੋ ਰੁੱਖਾ ਮਿੱਸਾ ਮੈਂ ਪਿਆ ਛਕਦਾ ਵਾਂ, ਉੱਥੇ ਤੂੰ ਵੀ ਰੁੱਖਾ ਮਿੱਸਾ ਛਕ ਲੈ। ਆ ਤੈਨੂੰ ਇੱਕ ਕਮਰਾ, ਇਸ ਕਮਰੇ ਦੇ ਵਿੱਚ ਤੂੰ ਆਰਾਮ ਕਰ ਲਈਂ, ਬਸ ਇਸ ਗੱਲ ਦਾ ਧਿਆਨ ਰੱਖੀਂ, ਨਾਲੋਂ ਨਾਲ ਆਪਣੀ ਜਿਹੜੀ ਸੇਵਾ ਹੈ ਸੇਵਾ ਨਾ ਛੱਡੀਂ। ਕਹਿੰਦੇ ਜਦੋਂ ਉਹਨਾਂ ਨੇ ਇਹ ਗੱਲ ਆਖੀ ਨਾ, ਕਹਿੰਦੇ ਇੱਕ ਵਾਰੀ ਤਾਂ ਮਨ ਨੂੰ ਧਰਵਾਸ ਮਿਲਿਆ ਵੀ ਚੱਲ ਮਣਾ, ਬਾਕੀ ਕੋਈ ਗੱਲ ਨਹੀਂ, ਚੱਲ ਖਾਣ ਦਾ ਪ੍ਰਬੰਧ ਹੋ ਗਿਆ, ਰਹਿਣ ਦਾ ਪ੍ਰਬੰਧ ਹੋ ਗਿਆ, ਸਮਾਂ ਆਵੇਗਾ, ਸਮੇਂ ਦੇ ਗੇੜ ਦੇ ਨਾਲ ਆਪ ਹੀ ਸਭ ਕੁਝ ਸਹੀ ਹੋ ਜਾਵੇਗਾ। ਕਹਿੰਦੇ ਇੰਨੇ ਦਿਨਾਂ ਤੱਕ ਤੁਸੀਂ ਵੀ ਆ ਕੇ katha ਕਰਨ, ਜਦੋਂ katha ਕੀਤੀ ਮਨ ਦੇ ਵਿੱਚ ਇਹ ਵਿਚਾਰ ਆਈ ਕਿਉਂ ਨਾ ਇਹਨਾਂ ਦੇ ਕੋਲ ਮਿਲੀਏ, ਬਾਣੀ ਦੀ ਵਡਿਆਈ ਕਰਦੇ ਪਏ ਨੇ, ਪਰਮਾਤਮਾ ਦੇ ਨਾਮ ਦੀ ਵਡਿਆਈ ਕਰਦੇ ਪਏ ਨੇ।
ਤੇ ਬਾਬਾ ਸੰਤ ਸਿੰਘ ਕਮਾਲੀਆ ਜੀ ਕਹਿਣ ਲੱਗੇ ਵੀ ਭਲਿਆ ਪੁਰਸ਼ਾ, ਹੁਣ ਤੂੰ ਚਾਹੁੰਨਾ ਕੀ ਹੈ? ਉਹ ਕਹਿੰਦੇ ਮੈਂ ਚਾਹੁੰਨਾ ਇਹ ਆ ਵੀ ਇਸ ਬਾਣੀ ਦੇ ਵਿੱਚ ਕੋਈ ਇਲਮ ਹੈ ਜਿਹੜਾ ਮੇਰੇ ਤੋਂ ਗਵਾਚੀ ਹੋਈ ਜਿਹੜੀ ਸ਼ੋਹਰਤ ਹੈ, ਗਵਾਚੀ ਹੋਈ ਜਿਹੜੀ ਮੇਰੀ ਇੱਜ਼ਤ ਹੈ, ਇਹ ਵਾਪਸ ਮੈਨੂੰ ਦਵਾ ਸਕਦੀ ਹੈ। ਉਹਨਾਂ ਜ਼ਿਕਰ ਬੜਾ ਪਿਆਰਾ ਕੀਤਾ, ਕਹਿਣ ਲੱਗੇ ਵੀ ਕੀ ਕੀਤਾ ਵੀ ਇਹਨਾਂ ਨੇ ਆਪਣੇ ਹੱਥੀਂ ਕਾਗਜ਼ ਲਿਆ, ਪੈਨ ਲਿਆ, ਪੈਨ ਦੇ ਨਾਲ ਸਤਿਗੁਰਾਂ ਦੀ ਇਹ ਬਾਣੀ ਦੀ ਇਹ ਪੰਕਤੀ ਲਿਖ ਦਿੱਤੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਕਿ ਪਰਮਾਤਮਾ ਦੇ ਸਿਮਰਨ ਦੇ ਵਿੱਚ ਇੰਨੀ ਤਾਕਤ ਹੈ, ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ, ਸਿਮਰਨ ਕਰਨ ਦੇ ਨਾਲ ਉਹਦੇ ਘਰ ਦੇ ਵਿੱਚ ਰਿੱਧੀਆਂ ਆ ਜਾਂਦੀਆਂ ਨੇ, ਸਿੱਧੀਆਂ ਆ ਜਾਂਦੀਆਂ ਨੇ, ਉਹਦੇ ਘਰ ਦੇ ਵਿੱਚ ਨੌ ਨਿਧੀਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਹਿੰਦੇ ਜਿੰਨੇ ਦਿਨ ਮੈਂ ਉੱਥੇ ਰਿਹਾ, ਉੱਥੇ ਸੇਵਾ ਕਰਦਾ ਰਿਹਾ, ਉਹਨਾਂ ਸੇਵਾ ਕਰਨੀ ਭਾਂਡਿਆਂ ਦੀ, ਨਾਲੋਂ ਨਾਲ ਇਹ ਪੰਕਤੀ ਚੌਵੀ ਘੰਟੇ ਪੜ੍ਹਦੇ ਰਹਿਣਾ। ਤੇ ਜਿੱਦਣ ਸਮਾਪਤੀ ਦਾ ਸਮਾਂ ਸੀ, ਕਹਿੰਦੇ ਕੋਈ ਫੌਜੀ ਵੀਰ ਆਇਆ, ਉਹਨੇ ਆ ਕੇ ਵੇਖਿਆ ਵੀ ਕੋਈ ਅੰਸਾਰੀ ਬੰਦਾ ਹੈ, ਆਪਣੇ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਨਹੀਂ, ਪਹਿਰਾਵਾ ਉਸਨੇ ਦੂਸਰੇ ਧਰਮ ਦਾ ਪਹਿਨਿਆ ਹੋਇਆ, ਪਰ ਜ਼ੁਬਾਨ ਤੋਂ ਜੋ ਕੁਝ ਪੜ੍ਹਦਾ ਪਿਆ, ਬਾਣੀ ਦੀ ਪੰਕਤੀ ਪੜ੍ਹਦਾ ਪਿਆ, ਤੇ ਦੂਜੇ ਪਾਸੇ ਸੱਚੇ ਮਨ ਦੇ ਨਾਲ ਭਾਂਡਿਆਂ ਦੀ ਸੇਵਾ ਪਿਆ ਕਰਦਾ। ਕਹਿੰਦਾ ਉਸ ਨੂੰ ਮਿਲਿਆ ਜਾ ਕੇ ਤੇ ਉਹਦਾ ਉਹਨਾਂ ਜ਼ਿਕਰ ਕੀਤਾ ਵੀ ਨਾਮ ਸੀ ਅਬਦੁਲ ਕਰੀਮ, ਜਿਹੜਾ ਅੰਸਾਰੀ ਸੀ। ਉਹਨੂੰ ਮਿਲਿਆ ਤੇ ਪੁੱਛਣ ਲੱਗਾ ਵੀ ਕੀ ਗੱਲ ਹੋ ਗਈ ਭਲਿਆ, ਤੂੰ ਇਸ ਧਰਮ ਦਾ ਤੇ ਲੱਗਦਾ ਨਹੀਂ, ਸੇਵਾ ਪਿਆ ਕਰਦਾ। ਉਹਨੇ ਸਾਰੀ ਆਪਣੀ ਵਾਥਿਆ ਦੱਸੀ। ਤੇ ਜਿਹੜਾ ਉਹ ਫੌਜੀ ਵੀਰ ਆਇਆ ਸੀ, ਕਹਿਣ ਲੱਗੇ ਫੌਜੀ ਵੀਰ ਬੜਾ ਅਮੀਰ ਸੀ। ਉਹ ਕਹਿਣ ਲੱਗਾ ਵੀ ਇਦਾਂ ਕਰ, ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਜੋ ਕੁਝ ਹੋਇਆ ਕੋਈ ਗੱਲ ਨਹੀਂ, ਸਮੇਂ ਦੀ ਖੇਡ ਹੈ, ਇਦਾਂ ਕਰ ਤੂੰ ਸਾਡੇ ਨਾਲ ਚੱਲ, ਸਾਡੇ ਨਾਲ ਚੱਲ ਕੇ ਮੇਰੇ ਘਰ ਚੱਲ, ਮੇਰੇ ਕੋਲ ਬਹੁਤ ਜ਼ਿਆਦਾ ਜ਼ਮੀਨ ਹੈ, ਉਹਨੂੰ ਤੂੰ ਵੇਖ ਲਈ, ਤੇ ਜੋ ਕੁਝ ਤੇਰੀ ਬਣੀ ਹੋਏਗੀ, ਤੇਰੇ ਪੈਸੇ ਬਣਨਗੇ, ਉਹ ਤੈਨੂੰ ਦੇ ਦੇਵਾਂ ਕਰਾਂਗੇ, ਮਹੀਨੇ ਦੀ ਤਨਖਾਹ ਦੇ ਦੇਵਾਂ ਕਰਾਂਗਾ। ਕਹਿੰਦੇ ਉਹ ਮੇਰੇ ਨਾਲ ਮੈਨੂੰ ਆਪਣੇ ਨਾਲ ਲੈ ਗਿਆ ਆਪਣੇ ਘਰ, ਉੱਥੇ ਉਹਨੇ ਮੈਨੂੰ ਰੱਖਿਆ। ਤੇ ਕੁਝ ਸਮੇਂ ਤੋਂ ਬਾਅਦ ਉਹ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਨਿਰੰਜਨ ਸਿੰਘ ਜੀ, ਕਹਿਣ ਲੱਗੇ ਵੀ ਇਹ ਦੁਬਾਰਾ ਤੋਂ ਫਿਰ katha ਕਰਨ ਲਈ ਉਸੇ ਪਿੰਡ ਗਏ। ਜਦੋਂ ਉੱਥੇ ਗਏ ਨਾ, ਕਹਿੰਦੇ ਵੀ ਉਸ ਬੰਦੇ ਨੂੰ ਪਤਾ ਲੱਗਾ ਵੀ ਉਹ ਬਾਬਾ ਜੀ ਫਿਰ ਆਏ ਨੇ। ਕਹਿੰਦੇ ਫਿਰ ਦੁਬਾਰਾ ਤੋਂ ਮਿਲਣ ਲਈ ਆਇਆ। ਜਦੋਂ ਆ ਕੇ ਮਿਲਿਆ ਤੇ ਵੇਖਿਆ ਵੀ ਸਾਹਮਣੇ ਰੱਥ ਤੇ ਚੜਿਆ ਆਇਆ, ਰੱਥ ਤੇ ਆਇਆ, ਉਤਰਿਆ, ਬੜੇ ਸੋਹਣੇ ਪੁਸ਼ਾਕ ਪਾਈ ਹੈ, ਬੜੇ ਸੋਹਣੇ ਜਿਹੜੇ ਬਸਤਰ ਪਾਏ ਨੇ ਤਨ ਦੇ ਉੱਤੇ, ਤੇ ਆਇਆ ਤੇ ਆ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਨਿਮਰਤਾ ਦੇ ਵਿੱਚ ਕਹਿਣ ਲੱਗਾ ਵੀ ਬਾਬਾ ਜੀ ਤੁਸੀਂ ਮੈਨੂੰ ਪਹਿਚਾਣਿਆ ਜੀ? ਕਹਿਣ ਲੱਗੇ ਨਹੀਂ, ਮੈਂ ਨਹੀਂ ਪਹਿਚਾਣਿਆ। ਉਹਨੇ ਆਪਣੀ ਜੇਬ ਦੇ ਵਿੱਚੋਂ ਉਹ ਕਾਗਜ਼ ਦਾ ਕਤਰਾ ਕੱਢਿਆ ਤੇ ਕੱਢ ਕੇ ਹੱਥ ਤੇ ਰੱਖ ਦਿੱਤਾ।
ਤੇ ਕਹਿੰਦੇ ਜਦੋਂ ਖੋਲ ਕੇ ਵੇਖਿਆ ਤੇ ਉਹ ਪੰਕਤੀ ਲਿਖੀ ਸੀ। ਤੇ ਜਦੋਂ ਪੰਕਤੀ ਨੂੰ ਵੇਖਿਆ ਤੇ ਉਹ ਕਹਿਣ ਲੱਗੇ ਵੀ ਮੈਂ ਪੁੱਛਿਆ ਵੀ ਤੂੰ ਅਬਦੁਲ ਕਰੀਮ? ਕਹਿਣ ਲੱਗਾ ਬਿਲਕੁਲ ਬਾਬਾ ਜੀ, ਮੈਂ ਅਬਦੁਲ ਕਰੀਮ। ਤੇ ਕਹਿੰਦੇ ਅੱਜ ਇਸ ਪੰਕਤੀ ਦੇ ਬਦੌਲਤ, ਇਸ ਬਾਣੀ ਦੇ ਬਦੌਲਤ, ਇਸ ਇਲਮ ਦੇ ਬਦੌਲਤ ਮੈਨੂੰ ਮਾਲਕ ਨੇ ਇੰਨੀ ਕੁ ਬਖਸ਼ਿਸ਼ ਕਰ ਦਿੱਤੀ ਹੈ, ਇੰਨੀ ਕੁ ਕਿਰਪਾ ਕਰ ਦਿੱਤੀ ਹੈ, ਅੱਜ ਮੈਂ ਚਾਰ ਮੁਰੱਬਿਆਂ ਦਾ ਮਾਲਕ ਹਾਂ ਤੇ ਮੇਰੇ ਕੋਲ ਆਪਣਾ ਰਥ ਹੈ, ਮੇਰੇ ਕੋਲ ਆਪਣੇ ਨੌਕਰ ਨੇ, ਚਾਕਰ ਸਭ ਕੁਝ ਮੇਰੇ ਕੋਲ ਹੈ ਤੇ ਅੱਜ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਤੇ ਬਾਬਾ ਜੀ ਫਿਰ ਕਹਿਣ ਲੱਗੇ, ਕਹਿੰਦੇ ਤੂੰ ਇੱਕ ਗੱਲ ਆਖੀ ਸੀ ਭਲਿਆ ਕਿ ਇਸ ਬਾਣੀ ਦੇ ਵਿੱਚ ਇਲਮ ਹੈ, ਕੋਈ ਅਜਿਹੀ ਤਾਕਤ ਹੈ ਵੀ ਜਿਹੜਾ ਤੇਰੀ ਗਵਾਚੀ ਹੋਈ ਇੱਜ਼ਤ, ਗਵਾਚਿਆ ਹੋਇਆ ਦੌਲਤ ਪੈਸਾ ਤੈਨੂੰ ਦੁਬਾਰਾ ਤੋਂ ਮਿਲ ਸਕਦਾ ਹੈ। ਉਹ ਕਹਿੰਦਾ ਸੱਚੇ ਪਾਤਸ਼ਾਹ, ਹੱਥ ਜੋੜ ਕੇ ਖਲੋ ਗਿਆ। ਉਹ ਕਹਿੰਦਾ ਬਾਬਾ ਜੀ ਸੱਚੀ ਗੱਲ ਤੁਸੀਂ ਆਖੀ ਸੀ ਵੀ ਪਾਤਸ਼ਾਹ ਦੀ ਬਾਣੀ ਦੇ ਵਿੱਚ ਇੰਨੀ ਕੁ ਤਾਕਤ ਹੈ, ਅੱਜ ਮੇਰੇ ਕੋਲ ਇੱਜ਼ਤ ਵੀ ਮੈਨੂੰ ਮਿਲ ਗਈ ਹੈ ਤੇ ਅੱਜ ਮੇਰੇ ਕੋਲ ਸ਼ੋਹਰਤ ਵੀ ਮੇਰੇ ਕੋਲ ਹੈ। ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਹੁਣ ਬਸ ਇਹੀ ਫਰਿਆਦ ਹੈ ਵੀ ਜਿਸ ਕਿਰਪਾ ਦੇ ਸਦਕਾ, ਜਿਸ ਇਲਮ ਦੇ ਸਦਕਾ ਮੈਨੂੰ ਇੰਨਾ ਕੁਝ ਮਿਲ ਗਿਆ, ਹੁਣ ਦੁਨਿਆਵੀ ਪਦਾਰਥਾਂ ਦੀ ਮੰਗ ਨਹੀਂ ਰਹੀ, ਮੇਰੇ ਅੰਦਰ ਹੁਣ ਮੰਗ ਵੱਧ ਗਈ ਹੈ। ਮੰਗ ਕੀ ਹੈ? ਕੋਈ ਅਜਿਹਾ ਹੁਣ ਦਾਤ ਝੋਲੀ ਦੇ ਵਿੱਚ ਪਾਵੋ ਜਿਹਦੇ ਨਾਲ ਮਾਲਕ ਦੇ ਦਰ ਤੇ ਵੀ ਪ੍ਰਵਾਨ ਹੋ ਜਾਵਾਂ। ਤੇ ਉਹਨਾਂ ਇਹ ਵੀ ਬਚਨ ਆਖੇ, ਕਹਿਣ ਲੱਗੇ ਵੀ ਇਦਾਂ ਕਰ, ਬਾਬਾ ਜੀ ਕਹਿਣ ਲੱਗੇ ਇਦਾਂ ਕਰ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਭਗਤ ਬੰਦਗੀ ਕਰਿਆ ਕਰ, ਆਪ ਹੀ ਕਿਰਪਾ ਕਰਨਗੇ। ਕਹਿਣ ਤੋਂ ਭਾਵ ਇਹ ਹੈ ਕਿ ਨਾਮ ਦੀਆਂ ਬਰਕਤਾਂ ਵੇਖੋ, ਜਿਸ ਬਰਕਤਾਂ ਨੂੰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸਮਝਾਉਣ ਦਾ ਯਤਨ ਕਰਦੇ ਪਏ ਨੇ, ਸਿਮਰਨ ਦੀਆਂ ਬਰਕਤਾਂ ਜਦੋਂ ਕੋਈ ਬੰਦਾ ਸੱਚੇ ਮਨ ਦੇ ਨਾਲ ਸਿਮਰਨ ਕਰਦਾ ਹੈ ਤੇ ਮਾਲਕ ਦੇ ਦਰ ਤੇ ਮੰਗਦਾ, ਤੇ ਮਾਲਕ ਦੇ ਦਰ ਤੇ ਫਿਰ ਹਰ ਚੀਜ਼ ਮਾਲਕ ਦੇ ਦਰ ਤੋਂ ਉਹਦੇ ਲਈ ਅਵੇਲੇਬਲ ਹੈ। ਪਰਮਾਤਮਾ ਸਭ ਕੁਝ ਦਿੰਦਾ ਹੈ। ਦੁਨੀਆ ਦੇ ਲੋਕ ਸਹਾਰਾ ਛੱਡ ਸਕਦੇ ਨੇ, ਦੁਨੀਆ ਦੇ ਲੋਕ ਸਾਥ ਛੱਡ ਸਕਦੇ ਨੇ, ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ, ਜਦੋਂ ਤੂੰ ਪਰਮਾਤਮਾ ਦਾ ਪੱਲਾ ਪਕੜ ਲਿਆ, ਉਹ ਪਰਮਾਤਮਾ ਤੇਰੀ ਉਂਗਲ ਜ਼ਰੂਰ ਪਕੜ ਲਵੇਗਾ। ਮੈਂ ਬੇਨਤੀ ਕਰਾਂ, ਜਦੋਂ ਵੀ ਸੋਚਣਾ ਤੁਸੀਂ ਸ਼ੁਰੂ ਕਰੋ ਨਾ, ਹਮੇਸ਼ਾ ਚੰਗਾ ਸੋਚੋ ਕਿ ਜੋ ਮਾੜਾ ਸੋਚਦਾ ਹੈ ਜਾਂ ਕਿਸੇ ਦੇ ਨਾਲ ਮਾੜਾ ਕਰਦਾ ਜੇ, ਮਾੜਾ ਕਰਨ ਵਾਲਿਆਂ ਦਾ ਕਦੇ ਵੀ ਭਲਾ ਨਹੀਂ ਹੁੰਦਾ। ਹਰ ਸਮੇਂ ਉਹਦੀ ਨੀਅਤ ਦੇ ਵਿੱਚ, ਉਹਦੀ ਸੋਚ ਦੇ ਵਿੱਚ ਮਾੜਾ ਹੀ ਚੱਲੇਗਾ, ਦੂਸਰੇ ਨੂੰ ਡੇਗਣ ਦਾ ਚੱਲੇਗਾ। ਪਰ ਜਿਹੜਾ ਹਮੇਸ਼ਾ ਭਲਾ ਸੋਚਦਾ ਹੈ, ਜਿਹੜਾ ਚੰਗਾ ਸੋਚਦਾ ਹੈ, ਦੁਨੀਆ ਦੇ ਲੋਕ ਉਹਦੀ ਬਾਂਹ ਪਕੜਨ ਨਾ ਪਕੜਨ ਬਾਅਦ ਦੀਆਂ ਗੱਲਾਂ ਨੇ, ਪਰ ਪਰਮਾਤਮਾ ਉਹਨਾਂ ਦੀ ਬਾਂਹ ਜ਼ਰੂਰ ਪਕੜਦਾ ਜੀ। ਫਿਰ ਸਤਿਗੁਰਾਂ ਨੇ ਕਿਰਪਾ ਕੀਤੀ, ਕਹਿਣ ਲੱਗੇ ਭਲਿਆ ਪਰਮਾਤਮਾ ਦੇ ਸਿਮਰਨ ਦੇ ਵਿੱਚ ਇਹ ਤਾਕਤ ਹੈ।
ਪਰਮਾਤਮਾ ਦੇ ਨਾਮ ਦੇ ਕੋਲ ਵਿੱਚ ਨਿਧੀਆਂ ਨੇ, ਰਿੱਧੀਆਂ ਨੇ, ਤੈਨੂੰ ਸਭ ਤਰ੍ਹਾਂ ਦੇ ਖਜ਼ਾਨੇ ਜਿਹੜੇ ਪ੍ਰਾਪਤ ਹੋ ਜਾਣਗੇ। ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਹੁਣ ਪਰਮਾਤਮਾ ਦੀ ਬਰਕਤ ਵੇਖੋ, ਸਿਮਰਨ ਦੀ ਬਰਕਤ, ਸਿਮਰਨ ਦੀ ਬਰਕਤ ਦੇ ਨਾਲ ਕਹਿਣ ਲੱਗੇ ਤੈਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਇਹ ਜਿਹੜਾ ਧਿਆਨ ਟਿਕਦਾ ਨਹੀਂ, ਇਹ ਖਿਆਲਾਂ ਦੇ ਵਿੱਚ ਭੱਜਾ ਫਿਰਦਾ ਹੈ। ਕਹਿੰਦੇ ਇਹ ਖਿਆਲ ਜਿਹੜੇ ਨੇ, ਖਿਆਲ ਖਤਮ ਹੋ ਜਾਂਦੇ ਨੇ, ਫਿਰ ਟਿਕ ਜਾਂਦੇ ਨੇ ਤਤ ਬੁੱਧ ਤੇ ਅਸਲ ਜਿਹੜੀ ਤਤ ਹੈ, ਅਸਲ ਤਤ ਦੀ ਜਿਹੜੀ ਪ੍ਰਾਪਤੀ ਹੋ ਜਾਂਦੀ ਹੈ। ਭੱਟ ਸਾਹਿਬਾਨਾਂ ਦੀ ਤੁਸੀਂ ਬਾਣੀ ਨੂੰ ਪੜ੍ਹੋ, ਉਹ ਕਹਿੰਦੇ ਵੀ ਸਿੱਖਾ ਵੇਖ, ਜੇ ਤੂੰ ਚਾਹੁੰਦਾ ਵੀ ਅਸਲ ਦੇ ਵਿੱਚ ਮੈਨੂੰ ਗੁਰੂ ਦੀ ਮੱਤ ਪ੍ਰਾਪਤ ਹੋਵੇ, ਮੇਰਾ ਧਿਆਨ ਟਿਕ ਜਾਵੇ, ਮੇਰੇ ਗਿਆਨ ਆ ਜਾਵੇ, ਮੈਨੂੰ ਸਮਝ ਲੱਗ ਜਾਵੇ, ਮੇਰੇ ਕੋਲ ਰਿੱਧ ਸਿੱਧ ਆ ਜਾਣ, ਕਹਿੰਦੇ ਬਸ ਇੱਕੋ ਸ਼ਬਦ ਤੂੰ ਜ਼ਬਾਨ ਦੇ ਵਿੱਚੋਂ ਕਹਿਣਾ ਸ਼ੁਰੂ ਕਰ ਦੇ, ਤੇਰੀ ਇੰਨੀ ਕੁ ਬਖਸ਼ਿਸ਼ ਤੇਰੇ ਤੇ ਹੋ ਜਾਵੇਗੀ, ਤੈਨੂੰ ਸਭ ਕੁਝ ਪ੍ਰਾਪਤ ਹੋ ਜਾਵੇਗਾ। ਉਹ ਕੀ ਹੈ? ਉਹ ਕਹਿੰਦੇ ਗੁਰੂ ਸ਼ਬਦ ਤੂੰ ਕਹਿਣਾ ਸ਼ੁਰੂ ਕਰ ਦੇ। ਉਹ ਕਹਿੰਦੇ ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਕਹਿੰਦੇ ਕਿ ਬਸ ਇੱਕੋ ਗੱਲ ਕਹਿ ਜ਼ੁਬਾਨ ਦੇ ਵਿੱਚੋਂ, ਹੇ ਮਨਾ, ਇਸ ਜ਼ੁਬਾਨ ਦੇ ਨਾਲ ਤੂੰ ਗੁਰੂ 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 ਸ਼ਬਦ ਕਹਿਣਾ ਸ਼ੁਰੂ ਕਰ ਦੇ, ਮਾਲਕ ਤਰੁੱਠ ਕੇ ਹਰ ਜਿਹੜੀ ਚੀਜ਼ ਹੈ ਤੇਰੀ ਝੋਲੀ ਦੇ ਵਿੱਚ ਪਾਵੇਗਾ। ਪਰਮਾਤਮਾ ਦਾ ਸਿਮਰਨ ਹੈ ਜਿਹੜਾ, ਸਿਮਰਨ ਦੇ ਵਿੱਚ ਬਰਕਤਾਂ ਨੇ। ਤੇ ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਹੁਣ ਬੰਦਾ ਜਪ ਕਰਦਾ, ਤਪ ਕਰਦਾ, ਪੂਜਾ ਕਰਦਾ, ਕਿਸ ਕਰਕੇ? ਪਰਮਾਤਮਾ ਤੇ ਦਰ ਤੇ ਪ੍ਰਵਾਨ ਹੋ ਸਕਾਂ। ਪਰ ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਭਲਿਆ ਤੂੰ ਪਰਮਾਤਮਾ ਦਾ ਸਿਮਰਨ ਪਿਆ ਕਰਦਾ ਹੈ ਨਾ, ਇਸ ਸਿਮਰਨ ਦੇ ਵਿੱਚ ਹੀ ਜਪ ਹੈ, ਇਸ ਸਿਮਰਨ ਦੇ ਵਿੱਚ ਹੀ ਤਪ ਹੈ ਤੇ ਇਸ ਸਿਮਰਨ ਦੇ ਵਿੱਚ ਹੀ ਪੂਜਾ ਹੈ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਹੁਣ ਜਦੋਂ ਪਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਸਿਮਰਨ ਦੀਆਂ ਬਰਕਤਾਂ ਦੇ ਨਾਲ ਕੀ ਹੁੰਦਾ ਵੀ ਅੰਦਰੋਂ ਦੂਜਾ ਜਿਹੜਾ ਭਾਉ ਹੈ, ਭਾਉ ਖਤਮ ਹੋ ਜਾਂਦਾ ਹੈ। ਹੁਣ ਦੂਜਾ ਭਾਉ ਕੀ ਹੈ? ਜਦੋਂ ਬੰਦਾ ਦੂਸਰਿਆਂ ਨੂੰ ਬੇਗਾਨਾ ਸਮਝਣਾ ਸ਼ੁਰੂ ਕਰ ਦਿੰਦਾ ਹੈ, ਦੂਜਿਆਂ ਦੇ ਵਿੱਚੋਂ ਭਾਵ ਕਹਿਣ ਤੋਂ ਵੀ ਸਾਡੇ ਅੰਦਰੋਂ ਈਰਖਾ ਖਤਮ ਹੋ ਜਾਵੇਗੀ, ਸਾਡੇ ਅੰਦਰੋਂ ਦਵੈਸ਼ ਖਤਮ ਹੋ ਜਾਵੇਗਾ, ਸਾਡੇ ਅੰਦਰੋਂ ਵੈਰ ਦੀ ਭਾਵਨਾ ਖਤਮ ਹੋ ਜਾਵੇਗੀ, ਊਚ ਨੀਚਤਾ ਦੀ ਭਾਵਨਾ ਖਤਮ ਹੋ ਜਾਵੇਗੀ। ਬੰਦੇ ਦੇ ਮਨ ਦੇ ਵਿੱਚ ਇਹ ਖਿਆਲ ਨਹੀਂ ਆਵੇਗਾ ਵੀ ਇਹ ਉੱਚਾ ਹੈ, ਇਹ ਨੀਵਾਂ ਹੈ, ਇਹ ਅਮੀਰ ਹੈ, ਇਹ ਗਰੀਬ ਹੈ, ਇਹ ਦੂਜੇ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਹੈ, ਇਹ ਫਲਾਣੇ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਹੈ। ਕਹਿੰਦੇ ਵੀ ਅੰਦਰੋਂ ਬਿਨਸੈ ਦੂਜਾ ਭਾਵ, ਦੂਜਾ ਜਿਹੜਾ ਭਾਵ ਹੈ ਬਿਲਕੁਲ ਖਤਮ ਹੋ ਜਾਵੇਗਾ। ਸਿਮਰਨ ਦੇ ਨਾਲ ਫਿਰ ਹਰ ਪਾਸੇ ਉਸ ਪਰਮਾਤਮਾ ਨੂੰ ਵੇਖਣਾ ਸ਼ੁਰੂ ਕਰ ਦਿੰਦਾ ਹੈ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਾਹ ਮਾਨੀ। ਹੁਣ ਮਨ ਦੇ ਵਿੱਚ ਕੀ ਖਿਆਲ ਹੁੰਦਾ ਹੈ?
ਬੰਦਾ ਸੋਚਦਾ ਹੈ ਕਿਉਂ ਨਾ ਹੋਵੇ ਆਪਣੇ ਮਨ ਦੀ ਮੈਲ ਉਤਾਰਨ ਲਈ, ਪਾਪਾਂ ਨੂੰ ਧੋਣ ਦੇ ਲਈ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਹੀ ਕਰ ਲਵਾਂ। ਪਰ ਮੇਰੇ ਸੱਚੇ ਪਾਤਸ਼ਾਹ ਜੀ ਕਹਿੰਦੇ, ਭਲਿਆ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ। ਜੇ ਤੂੰ ਮਨ ਨੂੰ ਇਸ਼ਨਾਨ ਕਰਾਉਣਾ ਚਾਹੁੰਦਾ ਚਾਹੁੰਦਾ ਵੀ ਮੈਂ ਤੀਰਥਾਂ ਦਾ ਇਸ਼ਨਾਨ ਕਰਾਂ, ਕਹਿੰਦੇ ਅਸਲ ਦੇ ਵਿੱਚ ਇੱਕ ਤੀਰਥ ਤੇਰੇ ਅੰਦਰ ਵਸਦਾ ਪਿਆ, ਉਹ ਹੈ ਪਰਮਾਤਮਾ ਦਾ ਨਾਮ। ਹਰ ਰੋਜ਼ ਆਪਣੇ ਇਸ ਮਨ ਨੂੰ ਉਸ ਤੀਰਥ ਦੇ ਵਿੱਚ ਇਸ਼ਨਾਨ ਕਰਾਉਣਾ ਸ਼ੁਰੂ ਕਰਾ ਦੇ। ਇੱਕ ਦਿਨ ਅਜਿਹਾ ਆਵੇਗਾ ਵੀ ਇੰਨਾ ਕੁ ਨਿਰਮਲ ਹੋ ਜਾਵੇਗਾ ਪਰਮਾਤਮਾ ਦੇ ਸਿਮਰਨ ਦੇ ਨਾਲ, ਇਹਦੀ ਤੇਰੀ ਜਿਹੜੀ ਦਾਤ ਹੈ ਇਹ ਮਾਲਕ ਦੇ ਦਰ ਤੇ ਕਬੂਲ ਹੋਵੇਗੀ ਤੇ ਦਰਗਾਹ ਦੇ ਵਿੱਚ ਵੀ ਤੇਰੀ ਗੱਲ ਮੰਨੀ ਜਾਵੇਗੀ। ਕਿਹਦੇ ਕਰਕੇ? ਕੇਵਲ ਤੇ ਕੇਵਲ ਸਿਮਰਨ ਦੀ ਬਰਕਤ ਨਾਲ। ਪ੍ਰਭ ਕੈ ਸਿਮਰਨ ਹੋਈ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਫਲਾ। ਕਹਿਣ ਲੱਗੇ ਪਰਮਾਤਮਾ ਦਾ ਸਿਮਰਨ, ਉਹਦੀ ਬਰਕਤ ਵੇਖੋ। ਕਹਿੰਦੇ ਜੋ ਕੁਝ ਹੋਵੇਗਾ ਭਲਾ ਹੀ ਭਲਾ ਹੋਵੇਗਾ। ਜਦੋਂ ਬੰਦਾ ਆਪ ਬੁਰਾ ਸੋਚਣਾ ਖਤਮ ਕਰ ਦੇਵੇ, ਮਾੜਾ ਸੋਚਣਾ ਬੰਦ ਕਰ ਦੇਵੇਗਾ, ਤੇ ਉਹਨੂੰ ਸਭ ਕੁਝ ਭਲਾ ਹੀ ਭਲਾ ਲੱਗੇਗਾ। ਤੇ ਪਹਿਲੀ ਗੱਲ ਧਿਆਨ ਰੱਖਿਆ ਜੇ, ਬੰਦੇ ਦੀ ਆਪਣੀ ਮੱਤ ਹੈ। ਬੰਦਾ ਸੋਚਦਾ ਵੀ ਫਲਾਣਾ ਮੇਰੇ ਨਾਲ ਬੁਰਾ ਕਰਦਾ ਪਿਆ, ਫਲਾਣਾ ਮੇਰੇ ਬਾਰੇ ਮਾੜਾ ਸੋਚਦਾ ਪਿਆ, ਪਰ ਜਦੋਂ ਤੁਸੀਂ ਭਲਾ ਸੋਚਣਾ ਸ਼ੁਰੂ ਕਰ ਦਵੋਗੇ ਤੁਹਾਨੂੰ ਸਭ ਕੁਝ ਭਲਾ ਹੀ ਲੱਗੇਗਾ। ਤੇ ਜਿਹਦੀ ਅੱਖ ਮਾੜੀ ਹੈ, ਮਾੜੀ ਅੱਖ ਦੇ ਨਾਲ ਤੱਕਣਾ ਸ਼ੁਰੂ ਕਰ ਦੇਵੇਗਾ, ਉਹਦੇ ਲਈ ਸਭ ਕੁਝ ਮਾੜਾ ਹੀ ਮਾੜਾ ਹੈ। ਕੋਈ ਕਿੰਨਾ ਵੀ ਚੰਗਾ ਕਰ ਲਵੇ, ਕੋਈ ਕਿੰਨਾ ਵੀ ਭਲਾ ਕਰ ਲਵੇ, ਉਹਨੇ ਫਿਰ ਵੀ ਕਹਿ ਦੇਣਾ ਵੀ ਭਾਈ ਇਹਨੇ ਚੰਗਾ ਨਹੀਂ ਕੀਤਾ, ਇਹਨੇ ਨਾਲ ਮੇਰੇ ਮਾੜਾ ਹੀ ਕੀਤਾ ਹੈ। ਤੇ ਸਤਿਗੁਰੂ ਕਿਰਪਾ ਕਰਦੇ ਵੀ ਪ੍ਰਮਾਤਮਾ ਦਾ ਜਿਹੜਾ ਸਿਮਰਨ ਹੈ ਨਾ, ਜਦੋਂ ਕੋਈ ਸੱਚੇ ਮਨ ਦੇ ਨਾਲ ਸਿਮਰਨ ਕਰਦਾ ਹੈ, ਸਿਮਰਨ ਦੀਆਂ ਬਰਕਤਾਂ ਵੇਖੋ, ਸਿਮਰਨ ਦੀ ਬਰਕਤ ਦੇ ਨਾਲ ਬੰਦੇ ਨੂੰ ਸਭ ਕੁਝ ਭਲਾ ਹੀ ਭਲਾ ਜਾਪਦਾ ਹੈ। ਇਹੀ ਆ ਵੇਖਦਾ ਵੀ ਜੋ ਕੁਝ ਹੋ ਰਿਹਾ ਸਭ ਕੁਝ ਭਲਾ ਹੀ ਹੋ ਰਿਹਾ। ਤੇ ਪਰਮਾਤਮਾ ਦਾ ਜਿਹੜਾ ਸਿਮਰਨ ਹੈ ਇਹਦੇ ਨਾਲ ਉਹ ਫਲ ਮਿਲ ਜਾਂਦਾ ਜਿਹੜਾ ਸਭ ਤੋਂ ਸ੍ਰੇਸ਼ਟ ਫਲ ਹੈ, ਭਾਵ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਸੇ ਸਿਮਰਹਿ ਜਿਨ ਆਪ ਸਿਮਰਾਈ, ਨਾਨਕ ਤਿਨ ਕੈ ਲਾਗੋ ਪਾਏ। ਨਾਲ ਹੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਚਨ ਕਹਿ ਦਿੱਤੇ, ਕਹਿਣ ਲੱਗੇ ਭਲਿਆ ਇਸ ਗੱਲ ਦਾ ਧਿਆਨ ਰੱਖੀ, ਉਹੀ ਦੁਨੀਆ ਦੇ ਉੱਤੇ ਆ ਕੇ ਪਰਮਾਤਮਾ ਦਾ ਸਿਮਰਨ ਪਏ ਕਰਦੇ ਨੇ ਜਿਨ੍ਹਾਂ ਤੇ ਮਾਲਕ ਨੇ ਆਪ ਬਖਸ਼ਿਸ਼ ਕਰ ਦਿੱਤੀ ਹੈ, ਰਹਿਮਤ ਕਰ ਦਿੱਤੀ ਹੈ। ਤੇ ਜਿਨ੍ਹਾਂ ਦੇ ਰਹਿਮਤ ਕੀਤੀ ਹੈ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਆਖਦੇ, ਮਾਲਕਾ ਕਿਰਪਾ ਕਰ ਮੈਨੂੰ ਵੀ ਉਹਨਾਂ ਦੀ ਸੰਗਤ ਬਖਸ਼, ਮੈਨੂੰ ਵੀ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ, ਮੈਨੂੰ ਵੀ ਉਹਨਾਂ ਦੇ ਚਰਨ ਬਖਸ਼, ਉਹਨਾਂ ਦੇ ਚਰਨਾਂ ਦੇ ਵਿੱਚ ਲੱਗ ਕੇ ਕਹਿੰਦੇ ਮੈਂ ਵੀ ਤਰ ਜਾਵਾਂ, ਮੇਰਾ ਵੀ ਕਿਤੇ ਭਲਾ ਹੋ ਜਾਵੇ, ਮੇਰਾ ਵੀ ਕਿਤੇ ਆਇਆ ਹੋਇਆ ਜਿਹੜਾ ਜੀਵਨ ਹੈ ਸਫਲਾ ਹੋ ਜਾਵੇ।
ਇਸ ਅਸ਼ਟਪਦੀ ਦੇ ਵਿੱਚ ਮੇਰੇ ਸੱਚੇ ਪਾਤਸ਼ਾਹ ਜੀ ਪਰਮਾਤਮਾ ਦੇ ਨਾਮ ਦੇ ਸਿਮਰਨ ਦੀਆਂ ਜਿਹੜੀਆਂ ਬਰਕਤਾਂ ਨੇ, ਉਹਨਾਂ ਨੂੰ ਬਿਆਨ ਕਰਦਿਆਂ ਹੋਇਆਂ ਸਮਝਾਉਣ ਦਾ ਯਤਨ ਕਰਦੇ ਹੈ, ਭਲਿਆ, ਜਿਸ ਮਕਸਦ ਕਰਕੇ ਤੂੰ ਦੁਨੀਆ ਤੇ ਆਇਆ, ਜਿਸ ਮਨੋਰਥ ਕਰਕੇ ਤੂੰ ਦੁਨੀਆ ਤੇ ਆਇਆ, ਉਸ ਪਰਮਾਤਮਾ ਦਾ ਸਿਮਰਨ ਕਰਿਆ ਕਰ, ਉਸ ਪਰਮਾਤਮਾ ਦੀ ਭਗਤ ਬੰਦਗੀ ਕਰਿਆ ਕਰ। ਉਹ ਸਿਮਰਨ ਜਿਸ ਦੀ ਮਾਲਕ ਦੇ ਦਰ ਤੇ ਸੁਣੀ ਜਾਣੀ ਹੈ, ਤੁਹਾਡਾ ਕੀਤਾ ਹੋਇਆ ਸਿਮਰਨ ਮਾਲਕ ਦੇ ਦਰ ਤੇ ਪ੍ਰਵਾਨ ਹੋਣਾ। ਸੋ ਕੋਸ਼ਿਸ਼ ਕਰੀਏ ਪਰਮਾਤਮਾ ਦਾ ਸਿਮਰਨ ਕਰੀਏ, ਭਗਤ ਬੰਦਗੀ ਕਰੀਏ, ਕਿਉਂਕਿ ਹਰ ਤਰ੍ਹਾਂ ਦੀਆਂ ਰਿੱਧੀਆਂ, ਹਰ ਤਰ੍ਹਾਂ ਦੀਆਂ ਸਿੱਧੀਆਂ ਇਸ ਸਿਮਰਨ ਦੇ ਵਿੱਚ ਨੇ। ਜਿਹੜਾ ਸੱਚੇ ਮਨ ਦੇ ਨਾਲ ਸਿਮਰ ਲੈਂਦਾ ਹੈ ਤੇ ਉਹ ਪਰਮਾਤਮਾ।